ਇਹ ਲੱਕ ਅਠਾਈ ਕੁੜੀ ਦਾ ਅਸੀਂ ਇਹਦੀ ਡੰਮੀ ਦੇਣ ਗਏ ਸੀ ਸਾਰੀ ਕੈਸਟ ਦੀ, ਬੰਬੀਹਾ ਬੋਲੇ ਦੀ।
ਹੂੰ
ਇਹ ਦੋ ਗੀਤ ਕੱਢੇ ਸੀ ਅਸੀਂ ਬੀਟ ਵੀ ਬੰਬੀਹਾ ਬੋਲੇ ਕਰੀਏ ਕਿ ਲੱਕ ਅਠਾਈ ਕੁੜੀ ਕਰੀਏ।
ਜੀ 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 ਹੂੰ
ਇਹ ਫਿਰ ਉੱਥੇ ਸੰਗੀਤਕਾ ਸਟੂਡੀਓ ਦਿੱਲੀ ਬੈਠੇ ਸੀ ਅਸੀਂ, ਉੱਥੇ ਬਾਈ ਕੋਲੇ ਮਤਲਬ ਦਿਲਜੀਤ ਆਇਆ ਤੇ ਬਾਈ ਮੈਨੂੰ ਕਹਿੰਦਾ ਵੀ ਆਪਾਂ ਇਹਨੂੰ ਵੀ ਤੂੰ ਦੱਸ ਕਿ ਦੋਨਾਂ ਚ ਕਿਹੜਾ ਕਿਹੜਾ ਗਾਉਣਾਗਾ, ਵੀ ਬੰਬੀਹਾ ਬੋਲੇ ਗਾਉਣਾ ਕਿ ਲੱਕ ਵੀਹ ਗਾਉਣਾਗਾ।
ਹੂੰ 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 ਹੂੰ
ਮੈਂ ਬੰਬੀਹਾ ਬੋਲੇ ਚੂਜ਼ ਕਰ ਲਿਆ ਸੀ, ਉਹ ਲੱਕ ਵੀਹ ਦਿਲਜੀਤ ਨੂੰ ਦੇਤਾ।
ਹੂੰ ਉਹ ਹੂੰ
ਉਹ ਮੈਂ ਹੀ ਗਾ ਕੇ ਉਹਨਾਂ ਨੂੰ ਰਿਕਾਰਡਿੰਗ ਕਰਾਇਆ ਸੀ ਉੱਥੇ ਦਿਲਜੀਤ ਨੂੰ।
ਹੂੰ ਹੂੰ ਹੂੰ
ਨਿੱਕੀ ਟੇਪ ਹੁੰਦੀ ਸੀ ਉਦੋਂ, ਉਹਦੇ ਵਿੱਚ ਗਾ ਕੇ ਮੈਂ ਤਰਜ਼ ਉਹਨਾਂ ਨੇ ਬੈਠੇ ਨੇ ਰਿਕਾਰਡ ਕਰ ਲਈ ਸਥਾਈ ਅੰਤਰਾ, ਤੇ ਉਹ ਵਧੀਆ ਉਹ ਸਵੇਰ ਨੂੰ ਹਿੱਟ ਹੋ ਗਿਆ।
ਹੂੰ ਹੂੰ ਹੂੰ
ਉਦੋਂ ਹਨੀ ਸਿੰਘ ਦਾ ਮਿਊਜ਼ਿਕ ਉਹਨਾਂ ਨੇ ਕੀਤਾ ਚੰਡੀਗੜ੍ਹ।
ਹੂੰ ਜੀ।
ਹਨੀ ਸਿੰਘ ਦੀ ਮੈਨੂੰ ਸ਼ਾਇਦ ਪਹਿਲਾ ਗਾਣਾ ਹੀ ਸੀ ਸ਼ਾਇਦ, ਮੈਨੂੰ ਲੱਗਦਾ ਨਹੀਂ ਉਦੋਂ ਪਹਿਲਾਂ ਆ ਗਿਆ ਸ਼ਾਇਦ ਉਹ।
ਹੂੰ
ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ ਬਾਈ ਰਾਜ ਬਰਾੜ ਦਾ, ਉਦੋਂ ਪਹਿਲਾਂ ਆ ਗਿਆ ਸੀ, ਫੇਰ ਲੱਕ ਟਵੰਟੀ ਬਾਅਦ ਚ ਆਇਆ ਤੇ ਬਸ ਹਿੱਸੇ ਹੁੰਦਾ ਬਾਈ ਕਿਸੇ ਦੇ, ਜਦੋਂ ਹਿੱਸੇ ਆਉਣਾ ਪ੍ਰਮਾਤਮਾ ਕਿਸਮਤ ਬਣਾ
ਹੂੰ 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 ਜੀ। ਕਿਸਮਤ ਵੀ ਹੁੰਦੀ ਹੈ ਹਨਾ, ਜੋ ਲਿਖਿਆ, ਜੋ ਗਾਉਣਾ, ਜੋ ਕਰਨਾ ਹਨਾ, ਬਿਨ ਕਰਮਾਂ ਤੋਂ ਕਹਿੰਦੇ ਕੁਛ ਨਹੀਂ ਬੰਦੇ ਦੇ ਮਿਲਦਾ ਹਨਾ।
ਮਿਲਣਾ ਉਹੀ ਆ।
ਤੁਹਾਨੂੰ ਕਹਿ ਵੇਖੋ ਆਫਰਾਂ ਤੁਹਾਨੂੰ ਪਹਿਲਾਂ ਤੁਹਾਡੀ ਸੀ,
ਬਿਲਕੁਲ ਹਾਂ, ਆਈਆਂ ਆਫਰਾਂ, ਕੋਈ ਸ਼ੱਕ ਨਹੀਂ।
ਜਿਵੇਂ ਤੁਸੀਂ ਕਹਿੰਦੇ ਸੀ ਬਚਨ ਬੇਦਿਲ ਨੇ ਮੈਨੂੰ ਆਪਦਾ ਬਣਾ ਕੇ ਰੱਖਿਆ, ਪਹਿਲਾਂ ਦੱਸ ਰਹੇ ਸੀ ਪੇਟ ਘਰੋੜੀ ਦਾ ਕਲਾਕਾਰ ਹਨਾ, ਤੇ ਉਹਨੇ ਪਹਿਲਾਂ ਆਫਰ ਤੁਹਾਨੂੰ ਦਿੱਤੀ ਵੀ ਸ਼ੀਨੇ ਵੀ ਤੂੰ ਕਿਹੜਾ ਗਾਉਣਾ।
ਬਿਲਕੁਲ ਬਿਲਕੁਲ, ਪੇਟ ਘਰੋੜੀ ਦਾ ਕਲਾਕਾਰ, ਹਾਂ ਹਾਂ ਬਿਲਕੁਲ। ਨਹੀਂ ਵੀ ਬੇਦਲ ਸਾਹਿਬ ਨੇ ਤਾਂ ਮੈਨੂੰ ਮਤਲਬ ਬਣਾਉਣ ਵਾਲੇ ਮੈਨੂੰ ਬੇਦਲ ਬੇਦਲ ਸਾਹਿਬ ਹੈ ਜੀ।
ਹੂੰ
ਮੈਂ ਤਾਂ ਜਮਾਂ ਚਲੋ ਠੀਕ ਹੈ, ਮੈਂ ਗਿਆ ਉਹਨਾਂ ਕੋਲੇ ਹਨਾ, ਗਾਉਂਦਾ ਸੀ ਮੈਂ ਪਿੱਛੇ ਕਲਾਕਾਰਾਂ ਦੀ ਆਵਾਜ਼ ਸੀ ਇਕੱਲੀ ਮੇਰੇ ਕੋਲੇ, ਪਰ ਮੈਨੂੰ ਵਿਚਰਨਾ ਦੁਨੀਆ ਦੇ ਵਿੱਚ, ਬਹਿਣਾ ਉੱਠਣਾ ਉਹਨਾਂ ਨੇ ਸਿਖਾਇਆ।
ਹੂੰ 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 ਹੂੰ
ਮੈਂ ਪੰਜ ਸਾਲ ਰਿਹਾ ਉਹਨਾਂ ਦੇ ਨਾਲ ਤੇ ਮੈਂ ਸਿਖਾਇਆ ਉਹਨਾਂ ਕੋਲ।
ਹੂੰ
ਅੱਜ ਵੀ ਆਫਰ ਹੈ, ਹੁਣ ਮੈਂ ਇੱਕ ਗੀਤ ਕਰ ਵੀ ਰਿਹਾ ਉਹਨਾਂ ਦਾ ਨਵਾਂ, ਤੇ ਬਹੁਤ ਜਲਦੀ ਤੁਹਾਨੂੰ ਸੁਣਨ ਨੂੰ ਮਿਲੂਗਾ ਬੇਦਲ ਸਾਹਿਬ।
ਹੂੰ ਹੂੰ ਜੀ। ਹੁਣ ਜਿਹੜੇ ਤੁਹਾਡੀ ਜਿਹੜੇ ਰਿਕਾਰਡ ਗਾਣੇ ਹੋਏ ਸੀ, ਕਿੰਨਾ ਚਿਰ ਹੋ ਗਿਆ ਜਿਹੜੇ ਬੰਦ ਪਏ ਆ, ਜਿਹਨਾਂ ਉਦੋਂ ਬਾਅਦ ਤੁਸੀਂ ਇੱਕ ਵੀ ਗਾਣਾ ਨਹੀਂ ਕਰਾਇਆ?
ਨਹੀਂ, ਉਸ ਤੋਂ ਬਾਅਦ ਗੀਤ ਆਏ ਆ ਇੰਦੀ ਬਾਈ ਸਟੂਡੀਓ 'ਚ, ਇੰਦੀ ਬਲਿੰਗ ਨਾਲ।
ਹੂੰ ਹੂੰ ਜੀ।
ਉਸ ਤੋਂ ਬਾਅਦ ਮੇਰਾ ਹੁਣ ਐਗਰੀਮੈਂਟ ਇੰਦੀ ਇੰਦੀ ਬਾਈ ਸਟੂਡੀਓ 'ਚ ਹੈ, ਉਹ 'ਚ ਆਇਆ ਸੀ ਗੱਲਾਂ ਮਿੱਠੀਆਂ, ਮਫਲਰ, ਤੇ ਹੁਣ ਇੱਕ ਨਵਾਂ ਆ ਰਿਹਾ ਹੈਪੀ ਦਾਦਾ ਨਾਲ ਗਾਣਾ ਆਪਣਾ, ਤੇ ਇੰਦੀ ਬਾਈ ਸਟੂਡੀਓ 'ਚ ਆ ਰਿਹਾ ਉਹ, ਸਾਡਾ ਦੋਨਾਂ ਦਾ ਕਲੈਬ ਕਲੈਬ ਆ ਰਿਹਾ ਹੈਗਾ।
ਹੂੰ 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 ਜੀ।
ਇੱਕ ਕੁੜੀ ਕੌਰ ਗਗਨ ਹੈ ਤੇ ਰਜਿੰਦਰ ਮੁੰਡਾ ਮਨੀਲਾ ਤੋਂ ਨਾ ਗੀਤਕਾਰ, ਉਹਦਾ ਗੀਤ ਲਿਖਿਆ ਹੋਇਆ, ਤੇ ਬਾਕੀ ਹੈਪੀ ਹੋਰੀ ਬਾਈ ਉਹਨਾਂ ਨਾਲ, ਤੇ ਜੀ ਲੱਕ ਮਿਊਜ਼ਿਕ ਦੇ ਵਿੱਚ ਆ ਰਿਹਾ ਬਹੁਤ ਜਲਦੀ, ਤੁਹਾਨੂੰ ਡਿਊਟੀ ਸੁਣਨ ਨੂੰ ਮਿਲੂਗਾ।
ਹੂੰ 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 ਜੀ ਜੀ ਹੂੰ ਜੀ। ਬਾਈ ਜਿਵੇਂ ਤੁਹਾਡੀ ਆਵਾਜ਼ ਆ ਹਨਾ, ਤਾਂ ਆਪਾਂ ਵਾਰ-ਵਾਰ ਤੁਹਾਡੀ ਆਵਾਜ਼ ਦੀ ਕਹਿੰਦੇ ਕਿ ਆਵਾਜ਼ ਗਾਣੇ ਬਹੁਤ ਸੋਹਣੇ ਆ।
ਹਾਂਜੀ
ਜਿਹੜੇ ਹੁਣ ਸਾਡੇ ਬਾਹਰ ਲੋਕ ਬੈਠੇ ਆ ਸਰੋਤੇ, ਤੁਹਾਡੇ ਫੋਨ ਆਉਂਦਾ ਵੀ ਸ਼ਮਸ਼ੇਰ ਤੇਰੀ ਆਵਾਜ਼ ਬਹੁਤ ਸੋਹਣੀ ਹੈ ਤੇ ਤੈਨੂੰ ਅਸੀਂ ਬਾਹਰ ਸੱਦਦੇ ਹਾਂ, ਬਾਹਰ ਆ ਜਾ, ਪ੍ਰੋਗਰਾਮ ਲੈ ਚੱਕ ਬਾਹਰ ਜਿੰਨੇ ਆ।
ਹਾਂ ਹਾਂ ਬਾਈ, ਆਪਣੇ ਬਾਹਰ ਮੈਂ ਜਾ ਕੇ ਆਇਆ।
ਕਿਹੜੇ ਕਿਹੜੇ ਕੰਟਰੀ ਘੁੰਮੇ?
ਮੈਂ ਬਈ ਦੁਬਈ, ਲਬਨਾਨ, ਲਬਨਾਨ ਵੀ ਮੈਂ ਪ੍ਰੋਮੋ ਲਾਉਣ ਗਿਆ ਸੀ, ਦੁਬਈ ਵੀ ਮੈਂ ਪ੍ਰੋਮੋ ਲਾਉਣ ਗਿਆ ਸੀ ਚੌਦਾਂ ਚ, ਸਤਾਰਾਂ ਚ ਲਬਨਾਨ, ਅਠਾਰਾਂ ਚ ਕੈਨੇਡਾ, ਆ ਪੱਚੀ ਚ ਹੁਣ ਇੰਗਲੈਂਡ ਜਾ ਕੇ ਆਇਆ ਮੈਂ।
ਹੂੰ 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 ਹੂੰ
ਤੇ ਇੰਦੀ ਇੰਦੀ ਵਾਈ ਸਟੂਡੀਓ ਵੱਲੋਂ ਜੀ, ਕੰਪਨੀ ਵੱਲੋਂ ਗਏ ਸੀ ਕਲਾਕਾਰ, ਅਸੀਂ ਕੰਪਨੀ ਦੇ ਕਲਾਕਾਰ ਗਏ ਸੀ।
ਜੀ।
ਮੈਂ ਸੀ, ਡੇਵੀ ਵਿਰਕ ਸੀ, ਇੰਦੀ ਬਲਿੰਗ ਸੀ।
ਹੂੰ ਹੂੰ ਜੀ ਜੀ ਜੀ।
ਹੁਣ ਇੰਗਲੈਂਡ ਜਾ ਕੇ ਆਏ ਆ, ਹੁਣ ਸ਼ਾਇਦ ਫੇਰ ਬਣ ਰਿਹਾ ਹੈਗਾ, ਜਾਵਾਂਗੇ, ਜਾ ਕੇ ਆਏ, ਵਧੀਆ ਲਾ ਕੇ ਆਏ, ਪਰ ਬਹੁਤ ਪਿਆਰ ਦਿੰਦੇ ਆ ਲੋਕ ਬਾਹਰ ਵੀ।
ਜਦ ਹਾਂ, ਮੈਂ ਜਦੋਂ ਤੁਸੀਂ ਬਾਹਰ ਜਾਂਦੇ ਆ ਹਨਾ, ਆਪਣੇ ਪੰਜਾਬੀ ਤਾਂ ਕਹਿੰਦੇ ਹੱਥਾਂ ਤੇ ਚੁੱਕ ਲੈਂਦੇ ਆ, ਤੇ ਤੁਸੀਂ ਤਾਂ ਝੋਲੀ ਬਹੁਤ ਕੁਛ ਪਾਇਆ ਹਨਾ, ਸਰੋਤੇ ਨੂੰ ਦਿੱਤਾ ਬਹੁਤ ਕੁਛ ਹੈ, ਫਿਰ ਉਹਦੇ ਉੱਥੇ ਕਿੰਨਾ ਪਿਆਰ ਮਿਲਦਾ ਤੇ ਮਨ ਨੂੰ ਵੀ ਕਿੰਨਾ ਕੁ ਆਉਂਦਾ ਯਾਰ ਮੈਂ।
ਬਿਲਕੁਲ ਜੀ, ਬਹੁਤ ਪਿਆਰ ਕਰਦੇ ਨੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਈ ਸਕੂਨ ਮਿਲਦਾ ਤੁਹਾਨੂੰ ਜੋ ਤੁਸੀਂ ਆਪਦੀ ਮਿਹਨਤ ਕਰਕੇ ਜਦੋਂ ਉਹਨੂੰ ਰੰਗ ਭਾਗ ਲੱਗਦੇ ਨੇ ਹਨਾ, ਉਹਨੂੰ ਜਦੋਂ ਤੁਹਾਡੀ ਮਿਹਨਤ ਨੂੰ ਤੁਸੀਂ ਬੂਟੇ ਨੂੰ ਪਾਣੀ ਪਾ ਰਹੇ ਹੋ, ਫਲ ਲੱਗਦਾ ਜਦੋਂ ਉਹਨੂੰ, ਤੁਹਾਨੂੰ ਚੰਗਾ ਲੱਗਦਾ।
ਹੂੰ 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 ਹੂੰ
ਜਦੋਂ ਤੁਸੀਂ ਬਾਹਰ ਜਾ ਕੇ ਤੁਹਾਨੂੰ ਐਂ ਹੁੰਦਾ ਵੀ ਯਾਰ ਸਮੁੰਦਰੋਂ ਪਾਰ ਬੰਦੇ ਪੰਜਾਬੀ ਬੈਠੇ ਨੇ, ਤੁਹਾਨੂੰ ਕੱਲਾ ਕੱਲਾ ਗਾਣਾ ਜੋ ਤੁਹਾਡਾ ਦੱਸਦੇ ਆ, ਪੁਰਾਣੇ ਗਾਣੇ ਦੱਸਦੇ ਆ ਜਦੋਂ ਬਾਈ ਜੀ ਆਹ ਸੁਣਾਓ ਆਹ ਸੁਣਾਓ, ਤੁਹਾਨੂੰ ਖੁਸ਼ੀ ਹੁੰਦੀ ਹੈ, ਮਾਣ ਕਰਦੇ ਨੇ ਆਪਣਾ।
ਹੂੰ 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 ਜੀ ਜੀ। ਕਿਹੜੇ ਕਿਹੜੇ ਕਲਾਕਾਰਾਂ ਨਾਲ ਤੁਸੀਂ ਜਿਹੜੇ ਸਟੇਜ ਸਾਂਝੀ ਕਰੀ ਹੋਵੇ ਹੁਣ ਤੱਕ?
ਸਾਂਝੀ ਦਾ ਬਾਈ ਤਕਰੀਬਨ ਪੰਜਾਬ ਦੇ ਸਾਰੇ ਕਲਾਕਾਰ ਹੀ ਹੈ ਨਾ ਸਟੇਜਾਂ ਤੇ ਇਕੱਠੇ ਹੋ ਜਾਂਦੇ ਆ ਤਕਰੀਬਨ ਹਨਾ, ਤੇ ਜਿੰਨਾ ਚ ਹੁਣ ਕਿਹਦਾ ਕਿਹਦਾ ਨਾਲ ਹੀ ਤਕਰੀਬਨ ਸਾਰੀ ਡਿਊਟੀ ਡਿਊਟੀਆਂ ਜਿੰਨੀਆਂ ਪੰਜਾਬ ਦੀਆਂ ਸਾਰੀਆਂ ਵੱਡੇ ਕਲਾਕਾਰ ਜਿੰਨੇ ਵੀ ਆ ਤਕਰੀਬਨ ਸਾਰਿਆਂ ਨਾਲ ਹੀ ਬਾਈ ਇਕੱਠੇ ਹੁੰਦੇ ਹੁੰਦੇ ਰਹੇ ਸਟੇਜਾਂ।
ਹੂੰ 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 ਹੂੰ
ਹੁਣ ਵੀ ਹੋ ਜਾਂਦੇ ਸਟੇਜਾਂ, ਚੱਲਦੀਆਂ ਰਹਿੰਦੀਆਂ ਸਟੇਜਾਂ।
ਹੂੰ
ਇੱਕ ਇੱਕ ਸਟੇਜ ਤੇ ਚਾਰ ਕਲਾਕਾਰ ਨੇ, ਉੱਥੇ ਜਾ ਕੇ ਮਿਲਦੇ ਆ, ਹੈਲੋ ਹਾਈ ਹੁੰਦੀ ਆ, ਸਾਰਿਆਂ ਨਾਲ ਹੀ ਵਧੀਆ ਪਿਆਰ ਆਪਣਾ, ਸਾਰੇ ਭਰਾਵਾਂ ਨਾਲ ਹੀ ਵਧੀਆ।
ਹੂੰ ਹੂੰ ਕੈਸਟਾਂ ਕਿਹੜੀ ਕਿਹੜੀਆਂ ਸੁਦੇਸ਼ ਕੁਮਾਰੀ ਨਾਲ ਹੈ ਤੁਹਾਡੀ ਹੋਰ?
ਮੇਰੀ ਕੈਸਟ ਲਿਮੋਜ਼ਨ ਪਹਿਲੀ, ਉਸ ਤੋਂ ਬਾਅਦ ਗੱਲਾਂ ਮਿੱਠੀਆਂ, ਚੌਵੀ ਚ ਆਇਆ ਗਾਣਾ ਮੇਰਾ, ਸਾਰੀ ਰਾਤ ਤੂੰ ਰਿਹਾ ਜਾਗਦਾ ਗੱਲਾਂ ਮਿੱਠੀਆਂ ਮਿੱਠੀਆਂ ਸੀ, ਡਿਊਟ ਆਇਆ ਇੰਦੀ ਬਾਈ ਸਟੂਡੀਓ 'ਚ।
ਹੂੰ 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 ਹੂੰ
ਤੇ ਗੁਰਲੇਜ ਅਖਤਰ ਨਾਲ ਆਪਣੀ ਆਈ ਸੀ ਆਪਣੇ ਗੁਲਾਬੀ ਫੁੱਲ, ਪਿੰਕ ਰੋਜ਼, ਗੋਇਲ ਮਿਊਜ਼ਿਕ ਆਈ ਸੀਗਾ ਗੁਰਲੇਜ ਅਖਤਰ ਨਾਲ।
ਹੂੰ ਹੂੰ ਹੂੰ
ਤੇ ਬਾਕੀ ਹੋਰ ਕੁੜੀਆਂ ਨਵੀਆਂ ਉਹਨਾਂ ਨਾਲ ਵੀ ਆਇਆ, ਹੁਣ ਨਵਾਂ ਆ ਰਿਹਾ ਕੁੜੀ ਕੌਰ ਗਗਨ ਨਾਲ, ਦੱਸ ਕਿਹੜਾ ਤੁਹਾਨੂੰ ਪਹਿਲਾਂ ਮੈਂ।
ਜੀ। ਗੁਰਲੇਜ ਅਖਤਰ ਨਾਲ ਤੁਹਾਨੂੰ ਕੋਈ ਬਾਹਰ ਸਟੇਜ ਪ੍ਰੋਗਰਾਮ ਲਾਉਣ ਦਾ ਮੌਕਾ ਮਿਲਿਆ ਹੋਵੇ ਜਾਂ ਪੰਜਾਬ ਦੇ ਵਿੱਚ ਸਟੇਜ ਪ੍ਰੋਗਰਾਮ ਕਰੇ ਹੁਣ ਤੁਸੀਂ?
ਨਹੀਂ, ਇੱਥੇ ਕੀਤੇ ਮੈਂ ਉਹਨਾਂ ਨਾਲ।
ਬਾਹਰ ਨਹੀਂ ਕਰੀ?
ਨਹੀਂ, ਬਾਹਰ ਨਹੀਂ ਮੈਂ ਕਿਤੇ, ਗੁਰਲੇਜ ਨਾਲ ਤੱਕ ਬਾਹਰ ਨਹੀਂ ਮੈਂ ਗਿਆ, ਇੱਥੇ ਪੰਜਾਬ 'ਚ ਕੀਤੇ ਆ ਪ੍ਰੋਗਰਾਮ ਉਹਨਾਂ ਨਾਲ।
ਹੂੰ ਕਿੰਨੇ ਕਾਫੀ ਕਰੇ ਉਹਨਾਂ ਨਾਲ?
ਹਾਂਜੀ, ਕਾਫੀ ਲਾਇਆ ਪ੍ਰੋਗਰਾਮ ਉਹਨਾਂ ਨਾਲ।
ਜੀ। ਜਿਵੇਂ ਹੁਣ ਤੁਸੀਂ ਵੇਖਿਆ ਮਾਹੌਲ ਜੇ ਅੱਜ ਦਾ ਟ੍ਰੈਂਡ ਆ, ਕਹਿੰਦੇ ਵੀ ਆਪਾਂ ਸਰੋਤੇ ਤੁਹਾਨੂੰ ਫੋਨ ਕਰਦੇ ਹੋਣਗੇ, ਯਾਰ ਸ਼ਮਸ਼ੇਰ ਜੀ ਤੁਸੀਂ ਸਾਨੂੰ ਇਹੋ ਜਿਹਾ ਕੁਝ ਲੈ ਕੇ ਆਓ, ਜਾਂ ਤੁਹਾਡੇ ਮਨ ਦੇ ਵਿੱਚ ਮੈਂ ਇਹੋ ਜਿਹਾ ਕੁਝ ਪੇਸ਼ ਕਰਾਂ?
ਬਿਲਕੁਲ, ਮੈਨੂੰ ਜਿਹੜੇ ਹੁਣ ਤਕਰੀਬਨ ਫੋਨ ਆਉਂਦੇ ਆ ਬਾਈ ਤੁਸੀਂ ਉਹੀ ਪੁਰਾਣਾ ਟੇਸਟ ਲੈ ਕੇ ਆਓ। ਮੇਰੀ ਕੋਸ਼ਿਸ਼ ਹੁਣ ਇਹੀ ਹੈ ਵੀ ਮੈਂ ਮਤਲਬ ਉਹਦੇ ਨਾਲ ਮਿਲਦੇ ਜੁਲਦੇ ਗੀਤ ਲੈ ਕੇ ਆਵਾਂ ਪੁਰਾਣਾ।
ਹੂੰ
ਵੈਸੇ ਤਾਂ ਮੇਰਾ ਗਾਣਾ ਕੋਈ ਵੀ ਨਹੀਂ ਮਾੜਾ, ਸੁਣ ਕੇ ਦੇਖ ਲਓ ਤੁਸੀਂ, ਨਾ ਤਾਂ ਕੋਈ ਮੇਰਾ ਗਾਣਾ ਇਹੋ ਜਿਹਾ ਭੜਕਾਊ, ਨਾ ਹੀ ਆਪਾਂ ਗਾਉਣਾ ਵੀ ਕੋਈ ਅਸਲੇ ਦੀ ਵਿੱਚ ਪ੍ਰਮੋਸ਼ਨ ਕਰੀਏ ਆਪਾਂ ਜਾਂ ਨਸ਼ੇ ਦੀ ਪ੍ਰਮੋਸ਼ਨ ਕਰੀਏ, ਨਾ ਇਹ ਤਾਂ ਗਾਉਣਾ ਹੀ ਨਹੀਂ।
ਹੂੰ ਹੂੰ ਪ੍ਰਮੋਟ ਕਰਨਾ। ਹੂੰ ਹੂੰ
ਵਰਕ ਹੀ ਪੜਿਆ ਹੋਇਆ ਆਪਣਾ ਵੀ ਕੋਈ ਨਹੀਂ ਦੋ ਸਾਲ ਬਾਅਦ ਚੱਲ ਜਾਂਗੇ, ਪਰ ਐ ਨਹੀਂ ਵੀ ਐ ਉੱਪਰ ਦੀ ਮੂਰਤੀ ਹੋ ਕੇ ਨਹੀਂ ਆਉਂਦੇ ਵੀ ਆ ਜੇ ਮੁੜ ਕੇ ਕੱਲ ਨੂੰ ਗਾਲਾਂ ਪੈਣ ਲੋਕਾਂ ਦੀਆਂ, ਉਹਦਾ ਕੋਈ ਫਾਇਦਾ ਨਹੀਂ ਕੋਈ, ਹੈ ਨਾ ਬਾਈ।
ਹੂੰ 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 ਜੀ ਜੀ।
ਤੇ ਪੁਰਾਣਾ ਟੇਸਟ ਲੈ ਕੇ ਆਵਾਂਗੇ ਵਧੀਆ ਉਹੀ।
ਜੀ।
ਹੁਣ ਪਿੱਛੇ ਇੱਕ ਕਲੀ ਆਈ ਸੀ ਮੇਰੀ, ਮੇਰੀ ਤੇ ਇਦੂ ਸ਼ਰੀਫ ਦੀ, ਬਹੁਤ ਲੋਕਾਂ ਨੇ ਪਿਆਰ ਦਿੱਤਾ ਸੀ ਉਹਨੂੰ।
ਹੂੰ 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 ਹੂੰ
ਰਾਂਝਣਾ ਸੁੱਖੀ ਇਦੂ ਸ਼ਰੀਫ ਨਾਲ ਮੇਰਾ ਆਇਆ ਸੀ ਤੇ ਉਹ ਦੇਵ ਥਰੀਕਾ ਵਾਲਿਆਂ ਨੇ ਲਿਖਿਆ ਹੋਇਆ ਸੀ, ਉਹਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ।
ਜੀ, ਹੂੰ ਇਹ ਕਲਾਕਾਰ ਨੂੰ ਉੱਪਰ ਚੁੱਕਣਾ ਤੇ ਕਲਾਕਾਰ ਨੇ ਇੱਕਦਮ ਡਾਊਨ ਹੋ ਜਾਣਾ, ਉਹਦੇ ਰੀਜਨ ਤੇ ਕਾਰਨ ਕੀ ਹੁੰਦਾ ਵੀ ਕਿਉਂ ਦਬ ਜਾਂਦਾ ਕਲਾਕਾਰ?
ਹਾਂਜੀ। ਬਈ ਕੁਛ ਤਾਂ ਗਲਤੀਆਂ ਕਲਾਕਾਰਾਂ ਦੀਆਂ ਹੁੰਦੀਆਂ ਆਪਦੀਆਂ। ਮੈਂ ਨਹੀਂ ਕਹਿੰਦਾ ਵੀ ਕਨੀ ਕਿਤੇ ਵੀ ਮੈਂ ਆਪਦੇ ਕਰਕੇ ਗਈ ਨਾ ਹਨਾ ਵੀ ਜਾਂ ਕਿਸੇ ਨੂੰ ਮੈਂ ਕੋਈ ਚੋਭ ਲਾਏ ਗੱਲ ਕਰਦਾ। ਕੁਛ ਬਾਈ ਕੰਪਨੀ ਦੀਆਂ ਹੁੰਦੀਆਂ, ਜਿਵੇਂ ਮੈਨੂੰ ਮੇਰਾ ਹੁਣ ਗੋਲਡਨ ਚਾਂਸ ਮੇਰਾ ਵਿਗਾੜਿਆ ਹੀ ਕੰਪਨੀ ਨੇ।
ਹੂੰ
ਕਈ ਕਲਾਕਾਰ ਭੱਜ ਜਾਂਦੇ ਆ ਬਾਈ, ਉਹਨਾਂ ਨੂੰ ਸਾਰਾ ਕੁਝ ਹੁੰਦੇ ਸੁੰਦੇ ਵੀ ਮਿਲਦੇ ਜੁਲਦੇ ਵੀ ਉਹ ਭੱਜ ਜਾਂਦੇ ਆ, ਉਹਨਾਂ ਦੀ ਮਾੜੀ ਗੱਲ ਹੈ।
ਹੂੰ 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 ਹੂੰ
ਜਿਹੜੀਆਂ ਕੰਪਨੀਆਂ ਮਾੜਾ ਮਾੜਾ ਕਰਦੀਆਂ ਉਹਨਾਂ ਦੀ ਮਾੜੀ ਗੱਲ ਹੈ।
ਹੂੰ
ਹੁਣ ਮੇਰਾ ਉਹ ਜਿਹੜੇ ਪੰਜ ਛੇ ਸਾਲ ਆ ਇਹੋ ਜਿਹੇ ਗੋਲਡਨ ਚਾਂਸ ਮੇਰਾ ਗਾਲਿਆ ਉਹਨਾਂ ਨੇ, ਨਹੀਂ ਮੈਨੂੰ ਬਹੁਤ ਵਧੀਆ ਬਾਬੇ ਦੀ ਕਿਰਪਾ ਨਾਲ ਅੱਜ ਕਿਤੇ ਹੋਰ ਹੀ ਮਤਲਬ ਹੋਣਾ ਸੀ ਲੈਵਲ ਮੇਰਾ, ਬਹੁਤ ਵੱਡਾ ਲੈਵਲ ਹੋਣਾ ਸੀ ਜੇ ਉਹ ਮੇਰੇ ਪੰਜ ਸਾਲ ਨਾ ਗਲਦੇ।
ਹੂੰ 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 ਹਰੇਕ ਬੰਦਾ ਆਪਦਾ ਸੋਚਦਾ ਨਾ, ਕੰਪਨੀਆਂ ਦਾ।
ਹਾਂ
ਉਹੀ ਗੱਲ ਮੈਂ ਪਹਿਲਾਂ ਵੀ ਕਰਕੇ ਹਟਿਆ ਸੀ ਕਿ ਕੰਪਨੀਆਂ ਸੋਚਿਆ ਸੀ ਵੀ ਜੇ ਛੀਨਾ ਸਾਡੇ ਹੱਥੋਂ ਚਲਾ ਗਿਆ ਤੇ ਸਾਡੇ ਹੱਥ ਨਹੀਂ ਹੱਥ ਨਹੀਂ ਆਉਣ।
ਹਾਂ ਵੀ ਜੇ ਇਹਨੂੰ ਪੰਜ ਲੱਖ ਵਾਲਾ ਕਲਾਕਾਰ, ਹਾਂ ਪੰਜ ਲੱਖ ਵਾਲਾ ਕਲਾਕਾਰ ਬਣਾਤਾ, ਤਿੰਨ ਸਾਲ ਦਾ ਟੱਪ ਗਏ ਤੇ ਦੋ ਸਾਲ ਰਹਿ ਗਏ, ਆਪਾਂ ਹਿੱਟ ਬਣਾ ਕੇ ਮੁੜ ਕੇ ਇਹਨੇ ਖੜਨਾ ਨਹੀਂ, ਭੱਜੂਗਾ ਆਪਣੇ ਕੋਲੋਂ ਜਾਊਗਾ।
ਹੂੰ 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 ਜੀ।
ਫਿਰ ਐਂ ਹੁੰਦਾ ਇਹਨਾਂ ਨੂੰ।